आज जीरकपुर तहसील में विजिट किया है, कुछ विजिट के बारे में बताइए।
ਅ, ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਸੀਐਮ ਸਾਹਿਬ ਨੇ ਕੁਝ ਦਿਨ ਪਹਿਲਾਂ ਖਰੜ ਤਹਿਸੀਲ ਦਾ ਦੌਰਾ ਕੀਤਾ ਸੀਗਾ। ਉਹਨਾਂ ਦੀਆਂ ਸਾਨੂੰ ਇਹ ਡਾਇਰੈਕਸ਼ਨਸ ਨੇ ਕਿ ਤਹਿਸੀਲਾਂ ਦੇ ਵਿੱਚ ਰਜਿਸਟਰੀਆਂ, ਪਟਵਾਰੀਆਂ ਕੋਲ ਇੰਤਕਾਲ, ਫਰਦਾਂ ਜਾਰੀ ਕਰਨ, ਇਹ ਸਾਰੇ ਜਿਹੜੇ ਕੰਮ ਨੇ ਬਿਨਾਂ ਕਰਪਸ਼ਨ ਦੇ ਤੇ ਸੁਚੱਜੇ ਸਮੂਥ ਢੰਗ ਨਾਲ ਬਿਨਾਂ ਕਿਸੇ ਲੋਕਾਂ ਨੂੰ ਖੱਜਲ ਖੁਆਰੀ ਤੋਂ ਇਹ ਕਰਵਾਉਣੇ ਨੇ। ਉਹਦੇ ਲਈ ਅਸੀਂ ਉਹਨਾਂ ਦੇ ਜੋ ਦਿਸ਼ਾ ਨਿਰਦੇਸ਼ ਨੇ ਉਹਦੇ ਮੁਤਾਬਕ ਆਪਣੇ ਸਿਸਟਮਸ ਦੇ ਵਿੱਚ ਸੁਧਾਰ ਕਰ ਰਹੇ ਹਾਂ, ਕੰਪਿਊਟਰਾਈਜ਼ ਸਿਸਟਮ ਬਣਾ ਰਹੇ ਹਾਂ, ਸਟਾਫ ਦੀ ਟ੍ਰੇਨਿੰਗ ਕਰ ਰਹੇ ਹਾਂ, ਆਪਣੇ ਪ੍ਰੋਸੀਜਰਸ ਨੂੰ ਬਦਲ ਰਹੇ ਹਾਂ। ਤਾਂ ਉਹ ਜਿਹੜਾ ਸਿਸਟਮ ਅਸੀਂ ਸਾਰਾ ਬਣਾ ਰਹੇ ਹਾਂ, ਉਸ ਦੀ ਅਸੀਂ ਆਨਲਾਈਨ ਹੁਣ ਟੈਸਟਿੰਗ ਸ਼ੁਰੂ ਕਰ ਦਿੱਤੀ ਹੈ। ਦਫ਼ਤਰ ਕਿਵੇਂ ਰੀਆਰਗੇਨਾਈਜ਼ ਹੋਣੇ ਨੇ ਤਾਂ ਕਿ ਬੰਦਾ ਰਜਿਸਟਰੀ ਦਸ ਮਿੰਟ ਦੇ ਅੰਦਰ ਕਰਾ ਕੇ ਚਲਾ ਜਾਏ, ਉਹਦੇ ਲਈ ਕਿੰਨੀ ਮੈਨ ਪਾਵਰ ਵਧਾਉਣੀ ਹੈ, ਕਿੰਨੀ ਜਗ੍ਹਾ ਵਧਾਉਣੀ ਹੈ, ਉਹ ਸਾਰੇ ਇੰਤਜ਼ਾਮ ਦੇਖਣ ਦੇ ਲਈ ਮੋਹਾਲੀ ਉਹਦੇ ਲਈ ਸਾਡਾ ਪਾਇਲਟ ਡਿਸਟ੍ਰਿਕਟ ਹੋਏਗਾ। ਮੈਂ ਤੇ ਡੀਸੀ ਸਾਹਿਬ ਅੱਜ ਕੋਸ਼ਿਸ਼ ਕਰ ਰਹੇ ਹਾਂ ਸਾਰੀਆਂ ਤਹਿਸੀਲਾਂ ਦਾ ਦੌਰਾ ਕਰਕੇ ਉੱਥੇ ਦੇਖੀਏ ਕਿ ਕੀ ਕੀ ਇੰਤਜ਼ਾਮ ਹੋ ਗਏ ਨੇ, ਕੀ ਕੀ ਤਿਆਰੀ ਹੋ ਗਈ ਹੈ ਤੇ ਕੀ ਕੀ ਹੋਰ ਕਰਨ ਦੀ ਲੋੜ ਹੈ ਤਾਂ ਕਿ ਇਸ ਸਿਸਟਮ ਨੂੰ ਅਸੀਂ ਤੇ ਛੇਤੀ ਤੋਂ ਛੇਤੀ ਲਾਂਚ ਕਰ ਸਕੀਏ।
ਸਰ, ਜਿਹੜੇ ਇਹ ਬਾਹਰ ਡਾਕੂਮੈਂਟ ਸੈਂਟਰ ਬਣੇ ਹੋਏ ਨੇ ਤਹਿਸੀਲਾਂ ਤੋਂ ਬਾਹਰ, ਇਹ ਬੰਦ ਹੋਣਗੇ ਜਾਂ ਐਵੇਂ ਲਾਗੂ ਚੱਲੇ ਚੱਲਣਗੇ?
ਅਸੀਂ ਇਸ ਤਰ੍ਹਾਂ ਕਰਨ ਦੀ ਸੋਚ ਰਹੇ ਹਾਂ ਜੀ ਕਿ ਅਸੀਂ ਵੀ ਜਿਹੜੀ ਸਰਕਾਰੀ ਫੀਸ ਹੈ ਉਸ ਤੇ ਡੀਡ ਰਾਈਟਿੰਗ ਦੀ ਸੁਵਿਧਾ ਲੋਕਾਂ ਨੂੰ ਉਪਲਬਧ ਕਰਾਵਾਂਗੇ। ਉਹਦੇ ਨਾਲ ਨਾਲ ਈਵਨ ਇੱਥੇ ਤੱਕ ਕਰਾਵਾਂਗੇ ਕਿ ਡੀਡ ਦੇ ਵਿੱਚ ਕੋਈ ਲੰਬਾ ਚੌੜਾ ਹੁੰਦਾ ਨਹੀਂ, ਤੁਸੀਂ ਇਹੀ ਲਿਖਦੇ ਹੋ ਵੀ ਮੇਰੀ ਆਹ ਪ੍ਰਾਪਰਟੀ ਹੈ, ਮੈਂ ਇੰਨੇ ਰੁਪਏ 'ਚ ਆਹ ਐਕਸ ਬੰਦੇ ਨੂੰ ਵੇਚ ਰਿਹਾ ਤੇ ਇਸ ਤੇ ਕੋਈ ਕਿਸੇ ਕਿਸਮ ਦਾ ਭਾਰ ਨਹੀਂ ਹੈ। ਤੋ ਅਸੀਂ ਸਟੈਂਡਰਡ ਡੀਡ ਬਣਾ ਕੇ ਬੰਦਾ ਕੰਪਿਊਟਰ ਤੇ ਆਪ ਵੀ ਜਨਰੇਟ ਕਰ ਸਕੇਗਾ, ਅਸੀਂ ਵੀ ਦੋ ਬੰਦੇ ਬਿਠਾਵਾਂਗੇ ਜਿਹੜੇ ਉਹ ਡੀਡ ਜਨਰੇਟ ਕਰ ਦੇਣਗੇ। ਬਟ ਜਿਹੜੇ ਮੌਜੂਦਾ ਡੀਡ ਰਾਈਟਰ ਨੇ ਜਾਂ ਵਕੀਲ ਸਾਹਿਬਾਨ ਨੇ ਜਿਹੜੇ ਡੀਡ ਰਾਈਟ ਲਿਖਦੇ ਨੇ, ਉਹਨਾਂ ਦਾ ਕੰਮ ਵੀ ਚੱਲਦਾ ਰਹੇਗਾ। ਪਬਲਿਕ ਦੀ ਇੱਛਾ ਹੈਗੀ ਹੈ ਕਿ ਉਹ ਸਾਤੋਂ ਸਾਡੇ ਬੰਦਿਆਂ ਤੋਂ ਡੀਡ ਲਿਖਾਉਣਾ ਚਾਹੁੰਦੀ ਹੈ, ਬਾਹਰ ਡੀਡ ਰਾਈਟਰ ਤੋਂ, ਵਕੀਲ ਸਾਹਿਬ ਤੋਂ ਲਿਖਾਉਣਾ ਚਾਹੁੰਦੀ ਹੈ ਜਾਂ ਆਪ ਬਣਾਉਣਾ ਚਾਹੁੰਦੀ ਹੈ, ਜਿੱਥੇ ਉਹਨਾਂ ਦੀ ਮਰਜ਼ੀ ਹੈ ਉਹ ਡੀਡ ਲਿਖਾ ਲੈਣਗੇ।
ਸਰ, ਇੱਥੇ ਗੱਲ ਇਹ ਹੈ ਨਾ ਕਿ ਪੰਜ ਸੌ ਰੁਪਏ ਸਰਕਾਰ ਦੀ ਫੀਸ ਹੈ ਤੇ ਦਸ ਹਜ਼ਾਰ ਰੁਪਏ ਇੱਕ ਦੁਕਾਨ ਦਾ ਕਿਰਾਇਆ। ਜੇਕਰ ਬਾਹਰ ਬੰਦਾ ਬੈਠ ਕੇ ਆਪਣਾ ਕੰਮ ਕਰੇਗਾ ਤਾਂ ਉਹ ਦਸ ਹਜ਼ਾਰ ਰੁਪਏ ਦਾ ਆਪਣਾ ਇਕੱਠਾ ਹੀ ਨਹੀਂ ਕਰ ਸਕੇਗਾ ਕਦੇ ਪੰਜ ਸੌ ਰੁਪਏ ਫੀਸ ਦੇ ਹਿਸਾਬ ਨਾਲ।
ਦੇਖੋ, ਸਾਡੇ ਲਈ ਸਭ ਤੋਂ ਜ਼ਰੂਰੀ ਪਬਲਿਕ ਦਾ ਇੰਟਰਸਟ ਹੈਗਾ, ਤੋ ਅਸੀਂ ਪਹਿਲਾਂ ਪਬਲਿਕ ਨੂੰ ਜੋ ਸਰਕਾਰੀ ਫੀਸ ਨਿਰਧਾਰਤ ਕੀਤੀ ਹੈਗੀ ਹੈ ਉਸ ਤੇ ਸੁਵਿਧਾ ਦਵਾਉਣੀ ਚਾਹੁੰਦੇ ਹਾਂ, ਕਿਉਂਕਿ ਜੇ ਅਸੀਂ ਨਹੀਂ ਦਵਾਵਾਂਗੇ ਤਾਂ ਤੁਸੀਂ ਵੀ ਸਾਨੂੰ ਕੱਲ੍ਹ ਪੁੱਛੋਗੇ ਕਿ ਜੀ ਆਹ ਬੰਦਾ ਤੁਸੀਂ ਤਾਂ ਫੀਸ ਪੰਜ ਸੌ ਰੱਖੀ ਹੈ, ਇੱਥੇ ਫੀਸ ਜ਼ਿਆਦਾ ਚਾਰਜ ਹੁੰਦੀ ਹੈ। ਠੀਕ ਹੈ।
ਸਰ, ਇੱਕ ਲਾਸਟ ਕੁਐਸਚਨ।
ਦੌਰਾ ਕਰਕੇ ਜਗ੍ਹਾ ਵੀ ਦੇਖੀ ਹੈ, ਬੜੀ ਕੰਜਸਟਿਡ ਹੈ, ਕਿਉਂਕਿ ਨਗਰ ਕੌਂਸਲ ਦੀ ਇੱਕ ਇਮਾਰਤ ਹੈ ਸਰ, ਸੌ ਫਲੋਰ ਤੇ ਡੀਐਸਪੀ ਆਫਿਸ ਹੈ ਸਰ। ਇਸ ਲਈ ਵੀ ਲੱਗਦਾ ਕੁਝ ਕਰਨ ਦੀ ਲੋੜ ਹੈ, ਕਿਉਂਕਿ
ਉਹ ਕਰਨ ਦੀ ਲੋੜ ਹੈ, ਉਹਦੇ ਲਈ ਥੋੜਾ ਜਿਹਾ ਸਮਾਂ ਲੱਗੇਗਾ। ਉਹਦੇ ਲਈ ਵੀ ਡੀਸੀ ਮੈਡਮ ਜਗ੍ਹਾ ਦੇਖਣਗੇ।
ਨਹੀਂ, ਤੁਹਾਡੀ ਆਲਰੇਡੀ ਐਲੋਕੇਟਡ ਹੈਗੀ ਹੈ ਏਅਰਪੋਰਟ ਰੋਡ ਤੇ ਵੀ, ਉਹ ਤੁਸੀਂ ਉਸ ਲਈ ਕੋਈ ਪਲੈਨਿੰਗ ਨਹੀਂ ਕਰ ਰਹੇ?
ਬਟ ਹਾਲ ਦੀ ਉਹ ਉਹਦੀ ਅਸੀਂ ਮੈਂ ਹੁਣ ਖੜੇ ਪੈਰ ਨਹੀਂ ਤੁਹਾਨੂੰ ਦੱਸ ਪਾਵਾਂਗਾ। ਉਹ ਜੋ ਉਹਦੀਆਂ ਡਿਟੇਲਸ ਮੈਂ ਡੀਸੀ ਮੈਡਮ ਤੋਂ ਲੈ ਕੇ ਉਹਦੀ ਕੀ ਪਲੈਨਿੰਗ ਅਸੀਂ ਕਰ ਸਕਦੇ ਹਾਂ, ਉਹ ਅਸੀਂ ਜ਼ਰੂਰ ਕੁਝ ਨਾ ਕੁਝ ਕਰਾਂਗੇ ਉਹਦਾ।
ਤਹਿਸੀਲਦਾਰ ਸਾਹਿਬ ਕਦੋਂ ਤੱਕ ਨਿਯੁਕਤ ਹੋਣਗੇ ਜੀ, ਜਿਹੜੇ ਹੁਣ ਰਜਿਸਟਰੀਆਂ ਸ਼ੁਰੂ ਹੋਣਗੀਆਂ ਦੁਬਾਰਾ ਤੋਂ?
ਰਜਿਸਟਰੀਆਂ ਤਾਂ ਚੱਲ ਹੀ ਰਹੀਆਂ ਜੀ।
ਇਹ ਇਸ ਟਾਈਮ ਆਪਣੇ ਕਾਨੂੰਗੋ ਸਾਹਿਬ ਬਿਠਾਏ ਹੋਏ ਆ ਨਾ।
ਦੇਖੋ, ਉਹ ਪਬਲਿਕ ਨੂੰ ਤਾਂ ਰਜਿਸਟਰੀ ਤੋਂ ਮਤਲਬ ਹੈ।
ਜੀ।
ਸਰਕਾਰ ਨੇ ਜੋ ਫੈਸਲਾ ਕੀਤਾ ਹੋਇਆ ਹੈ ਪਬਲਿਕ ਦੀ ਸਹੂਲਤ ਲਈ, ਐਕਸ ਬੰਦਾ ਰਜਿਸਟਰੀ ਕਰੇ, ਵਾਈ ਬੰਦਾ ਰਜਿਸਟਰੀ ਕਰੇ, ਪਬਲਿਕ ਨੂੰ ਤਾਂ ਰਜਿਸਟਰੀ ਤੋਂ ਮਤਲਬ ਹੈ। ਤਾਂ ਪਬਲਿਕ ਦੀ ਸਹੂਲਤ ਲਈ ਰਜਿਸਟਰੀ ਦਾ ਅਸੀਂ ਬੰਦਾ ਬਿਠਾਇਆ ਹੋਇਆ। ਬਾਕੀ ਅੱਗੇ ਹੋਰ ਕਿਵੇਂ ਕਰਨਾ, ਉਹ ਸੀਐਮ ਸਾਹਿਬ ਫੈਸਲਾ ਕਰਨਗੇ।
ਸਰ, ਜਿਸ ਤਰੀਕੇ ਨਾਲ ਲੋਕਾਂ ਨੇ ਨਾਲ ਤੁਸੀਂ ਅੰਦਰ ਗੱਲ ਕਰੀ, ਲੋਕਾਂ ਨੇ ਕਈਆਂ ਨੇ ਪਟਵਾਰੀ ਦੇ ਦਫ਼ਤਰਾਂ ਬਾਰੇ ਕੋਈ ਸ਼ਿਕਾਇਤਾਂ ਕੀਤੀਆਂ ਤੁਹਾਨੂੰ, ਉਹ ਉਹ- ਉਸ ਚੀਜ਼ ਨੂੰ ਤੁਸੀਂ ਰੈਕਟੀਫਾਈ ਕਦੋਂ ਤੱਕ ਕਰ
ਜਿਹੜੀਆਂ ਇੰਡੀਵਿਜੂਅਲ ਕੇਸਿਸ ਲੋਕਾਂ ਨੇ ਮੈਨੂੰ ਸ਼ਿਕਾਇਤ ਕੀਤੀ ਹੈ, ਉਹ ਤਾਂ ਅਸੀਂ ਅਗਲੇ ਹਫਤੇ ਦੇ ਅੰਦਰ ਹੀ ਰੈਕਟੀਫਾਈ ਕਰ ਦਿਆਂਗੇ। ਬਟ ਜਿਹੜਾ ਮੈਂ ਤੁਹਾਨੂੰ ਪਹਿਲਾਂ ਸਿਸਟਮ ਦੱਸਿਆ ਕਿ ਇੰਡੀਵਿਜੂਅਲ ਸ਼ਿਕਾਇਤਾਂ ਨੂੰ ਹੱਲ ਕਰ ਦੇਣਾ ਕਾਫੀ ਨਹੀਂ ਹੈ, ਜ਼ਿਆਦਾ ਜ਼ਰੂਰੀ ਹੈ ਕਿ ਸਿਸਟਮ 'ਚ ਹੀ ਨਾ ਸੁਧਾਰ ਕਰ ਦਿੱਤਾ ਜਾਏ। ਤੁਹਾਡੇ ਰਾਹੀਂ ਮੈਂ ਦੁਬਾਰਾ ਜੋ ਪਹਿਲਾਂ ਕਹਿ ਕੇ ਹਟਿਆ ਤੁਹਾਨੂੰ ਤੇ ਤੁਹਾਡੇ ਰਾਹੀਂ ਬਾਕੀ ਸਾਰੀ ਪਬਲਿਕ ਨੂੰ ਅਪੀਲ ਕਰਦਾ ਕਿ ਅਸੀਂ ਆਨਲਾਈਨ ਸਿਸਟਮ ਟੈਸਟਿੰਗ ਲਈ ਆਪਣੇ ਵੈਬਸਾਈਟ ਤੇ ਪਾਤਾ ਹੈਗਾ। ਕਿਸੇ ਦਾ ਇੰਤਕਾਲ ਨਹੀਂ ਹੋ ਰਿਹਾ, ਕਿਸੇ ਦੀ ਫਰਦ ਬਦਰ ਨਹੀਂ ਹੋ ਰਹੀ। ਅੱਜ ਦੀ ਤਰੀਕ 'ਚ ਤੁਸੀਂ ਲੋਕਾਂ ਨੇ ਵੀ ਜੋ ਸ਼ਿਕਾਇਤ ਕੀਤੀ ਕਿ ਅਸੀਂ ਪਟਵਾਰੀ ਦੇ ਪਿੱਛੇ ਪਿੱਛੇ ਫਿਰ ਰਹੇ ਹਾਂ, ਪਟਵਾਰੀ ਸਾਡੀ ਦਰਖਾਸਤ ਫੜ ਨਹੀਂ ਰਿਹਾ ਜਾਂ ਐਕਸਟਰਾ ਪੈਸੇ ਮੰਗ ਰਿਹਾ, ਉਹਨਾਂ ਕੇਸਾਂ 'ਚ ਤਾਂ ਅਸੀਂ ਐਕਸ਼ਨ ਲਵਾਂਗੇ। ਬਟ ਜ਼ਿਆਦਾ ਮਜ਼ਬੂਤ ਸਿਸਟਮ ਜਿਹੜਾ ਅਸੀਂ ਬਣਾਇਆ ਕਿ ਤੁਸੀਂ ਆਨਲਾਈਨ ਜਾ ਕੇ ਪੰਜ ਮਿੰਟ ਦਸ ਮਿੰਟ 'ਚ ਆਪਣੀ ਐਪਲੀਕੇਸ਼ਨ ਆਨਲਾਈਨ ਪਾ ਦਿਓ।
ਸਰ, ਆਨਲਾਈਨ
ਇੱਕ ਇੱਕ ਮਿੰਟ ਦਿਓ। ਉਸ ਤੋਂ ਬਾਅਦ ਸਿਸਟਮ 'ਚ ਇੱਕ ਵਾਰੀ ਪੈ ਗਈ, ਅਸੀਂ ਹਰ ਚੀਜ਼ ਦੀ ਟਾਈਮਲਾਈਨ ਨਿਰਧਾਰਤ ਕੀਤੀ ਹੈ ਕਿ ਫਰਦ ਬਦਰ ਪੰਦਰਾਂ ਦਿਨ 'ਚ ਹੋ ਜਾਣੀ ਹੈ, ਇੰਤਕਾਲ ਪੰਤਾਲੀ ਦਿਨ 'ਚ ਹੋ ਜਾਣਾ ਹੈ, ਰਪਟ ਕੋਈ ਸਟੇ ਦੀ ਹੈ ਉਹ ਤਿੰਨ ਦਿਨ ਜਾਂ ਇੱਕ ਦਿਨ, ਜਿੰਨਾ ਵੀ ਸਮਾਂ ਅਸੀਂ ਨਿਰਧਾਰਤ ਕੀਤਾ ਹੈ। ਉਸ ਤੋਂ ਬਾਅਦ ਫਿਰ ਡੀਸੀ ਸਾਹਿਬ ਦੀ ਜ਼ਿੰਮੇਵਾਰੀ ਹੈ, ਮੇਰੀ ਜ਼ਿੰਮੇਵਾਰੀ ਹੈ ਕਿ ਅਸੀਂ ਉਹ ਜੋ ਨਿਰਧਾਰਤ ਮਿਤੀ ਹੈ ਉਹਦੇ ਅੰਦਰ ਅੰਦਰ ਤੁਹਾਡਾ ਕੰਮ ਕਰਾ ਕੇ ਦੇਵਾਂਗੇ।
ਸਰ, ਇਹ ਆਨਲਾਈਨ ਜਿਹੜੀ ਹੈ ਕਿਵੇਂ ਕਿਵੇਂ ਅਪਲਾਈ ਹੋਏਗੀ?
ਸਰ, ਇੱਕ ਆਨਲਾਈਨ ਸਾਈਟਸ ਦਾ ਇਸ਼ੂ ਰਹਿੰਦਾ।
ਲੋਕਾਂ ਨੂੰ ਇਹ ਨਹੀਂ ਪਤਾ ਵੀ ਅਪਲਾਈ।
ਤੁਸੀਂ ਤੁਸੀਂ ਤੁਹਾਡੇ ਰਾਹੀਂ ਮੈਂ ਹਲੇ ਸਿਸਟਮ ਇਹਨੂੰ ਫਾਰਮਲੀ ਸੀਐਮ ਸਾਹਿਬ ਲਾਂਚ ਕਰਨਗੇ। ਹਲੇ ਤਾਂ ਇਹਦਾ ਬੀਟਾ ਟੈਸਟਿੰਗ ਮੋਡਿਊਲ ਜਿਹੜਾ ਹੈਗਾ ਅਸੀਂ ਚਲਾਇਆ ਹੈ। ਤੁਹਾਨੂੰ ਮੈਂ ਸਾਰਿਆਂ ਨੂੰ ਸੁਜੈਸਟ ਕਰਦਾ ਵੀ ਤੁਸੀਂ ਸਾਡੀ ਪੀਐਲਆਰਐਸ ਦੀ ਵੈਬਸਾਈਟ ਤੇ ਚਲੇ ਜਾਓ, ਪੰਜਾਬ ਲੈਂਡ ਰਿਕਾਰਡਸ ਦੀ, ਉੱਥੇ ਜਾ ਕੇ ਇੱਕ ਬੀਟਾ ਵਰਸ਼ਨ, ਬੀਟਾ ਵਰਸ਼ਨ ਤੁਸੀਂ ਸਮਝਦੇ ਹੋ ਟੈਸਟਿੰਗ ਵਾਲਾ ਵਰਸ਼ਨ ਹੈ, ਉਸ 'ਚ ਗਲਤੀਆਂ ਵੀ ਹੋ ਸਕਦੀਆਂ। ਜਿੰਨਾ ਤੁਸੀਂ ਸਾਰੇ ਟੈਸਟ ਕਰੋਗੇ ਤੁਹਾਨੂੰ ਵੀ ਪਤਾ ਚੱਲੂਗਾ ਸਾਡੇ ਸਿਸਟਮ 'ਚ ਕੋਈ ਕਮੀਆਂ ਹੋਣਗੀਆਂ, ਤੁਸੀਂ ਸਾਨੂੰ ਦੱਸੋਗੇ, ਅਸੀਂ ਹੋਰ ਸਿਸਟਮ ਨੂੰ ਸੀਐਮ ਸਾਹਿਬ ਦੇ ਲਾਂਚ ਕਰਨ ਤੋਂ ਪਹਿਲਾਂ ਪੁਖਤਾ ਬਣਾ ਦਾਂਗੇ ਤਾਂ ਕਿ ਜਦ ਸੀਐਮ ਸਾਹਿਬ ਲਾਂਚ ਕਰਨ ਫਿਰ ਉਹ ਸਿਸਟਮ ਪਰਫੈਕਟ ਹੋਏ।
Thank
Thank you.